ਤੇ ਆਹ ਛੱਡ ਕੇ ਸਫੇਦਾ ਪਰਲੇ ਪਾਸੇ।
ਹਾਂ ਤੇ ਜਿਹੜੀ ਤੁਹਾਨੂੰ ਉਹ ਦੱਸਦੇ ਆ ਉਹ ਤੇ 12 12 ਕੁ ਲੱਖ ਨੂੰ ਸਾਢੇ 12 13 ਲੱਖ ਨੂੰ ਬਣ ਜਾਣੀ ਜਿਹੜੀ ਉਹ ਹੈ ਕਿ ਰੇਟ ਬਣ ਜਾਣਾ ਤੇ
ਅੱਛਾ ਜੀ। ਜਿਹੜੀ ਤੁਸੀਂ 30 ਜਿਹੜੀ ਤੁਸੀਂ ਕਹਿੰਦੇ 12 12 ਲੱਖ ਦਾ ਬਣ
ਉਹ ਉਹ ਵੀ ਹੈਗੀ ਹੈ। ਬਿੱਲੇ ਲੱਗੀ ਹੈ ਲੱਗੀ ਹੈ
ਬਸ ਹੋ ਗਈ 3 ਮਿੰਟ ਦੀ।
ਬਣਾਓ ਬਣਾਓ। ਇਹ ਪੈਲੀ ਹੈ ਭਾਈ ਫਸਲ ਵਾਲੀ।
ਕਿੰਨੀ ਹੋ ਗਈ?
ਯਾ ਮਾਰ ਗਿਆ ਮੇਰਾ। ਗਾਂਡੂ ਬੰਦਾ ਹੈ। ਉਹ ਬਕਵਾਸ ਕਰਦਾ ਭੈਣ ਚੋਦ ਦੇ ਬੰਦਿਆਂ 'ਚ ਭਾਗ ਦੀ ਬੇਨਤੀ ਕਰ ਇਹਨੂੰ ਕਹ ਭੈਣ ਚੋਦਾ ਤੂੰ ਤੂੰ ਜਿੱਥੇ ਜਿੱਥੇ ਗੰਦ ਘੋਲਿਆ ਤੇਰਾ ਕਿਹਨੂੰ ਨਹੀਂ ਪਤਾ। ਤੂੰ ਪੰਚਾਇਤ 'ਚ ਬੋਲਦੀ ਨਾ ਤੂੰ ਕਹੇ ਮੈਂ ਸਾਰਾ ਕੁਝ ਬੋਲਾਂ ਤੇਰੇ ਬਾਰੇ ਤੂੰ ਕੀ ਕੁਝ ਕੀਤਾ ਹੈ? ਇੰਨਾ ਹੀ ਕਹਿ ਦੀ ਜੇ ਪੰਚਾਇਤ 'ਚ ਬਹੇਗਾ ਤੂੰ। ਆ ਕਹਿ ਦੀ ਜੇ ਤੈਨੂੰ ਤੈਨੂੰ ਪਤਾ ਨਾ ਤੂੰ ਕੀ ਕੁਝ ਕੀਤਾ ਹੈ, ਤੇਰਾ ਸਾਰਾ ਮੈਨੂੰ ਪਤਾ ਆ ਸਾਰਾ ਪਤਾ ਲੱਗ ਗਿਆ ਤੇਰਾ ਜੇ ਸਾਰਾ ਸੁਣਨਾ ਤੇ ਮੈਂ ਵੀ ਸੁਣਾ ਦੇਣਾ। ਮੈਂ ਵੀ ਇੱਥੇ ਜ਼ਰੂਰੀ ਕੰਮ ਆਇਆ ਜਰਾ।
ਇੱਦਾਂ ਨਾ।
ਨਹੀਂ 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 ਅਜੀ ਬਹੁਤ ਬਹੁਤ ਸਾਨੂੰ ਉਹ ਮੇਰਾ ਪੈ ਜਾਣਾ
ਆ ਮੜਿਆ ਰਸਤਾ ਚੱਲਦਾ ਨਾਲ ਨਾਲ ਚੱਲਦਾ ਰਸਤਾ ਇੱਧਰ।
ਉਹ
ਇਹ ਇੱਧਰਲਾ ਤਾਂ ਇੱਧਰਲੇ ਦੋ ਲੈ ਲਈ ਬਸ ਵੱਧ ਲੈ ਇਹ ਆਪਣਾ ਇਹ ਹੋ ਗਈ ਤੁਹਾਡੀ 17 ਕਿੱਲੇ ਪੈਲੀ। ਤੇ ਆਪਾਂ ਨੂੰ 30 ਕੁ ਕਿਹਾ ਹੋਇਆ ਇਹਨਾਂ ਨੇ ਤੇ 30 ਦੀ ਸਾਡੀ ਗੱਲ ਹੋਈ ਸੀ
ਇਹ 17 ਥੋੜੀ ਉਹ ਹੈਗੇ ਆ ਥੋੜੀ ਥੋੜੀ ਜ਼ਮੀਨ ਬਣਾਉਂਦੇ ਆ ਅਸੀਂ ਸਬਜ਼ੀ ਦੇ ਫਰਕ ਹੈ ਨਾ ਇੱਕ ਹਰ ਚੀਜ਼ ਦਾ ਫਰਕ ਹੈ ਸਾਹਮਣੇ ਵੀ ਹੈਗਾ ਜਿਵੇਂ ਪਿੱਛੇ ਆ ਮੇਰੇ ਮੇਰੇ ਲੱਗ ਗਿਆ ਕਿੱਲੇ ਹੋਇਆ।
ਪਰਲੇ ਪਾਸੇ ਆਹ ਕਿੱਲਾ ਛੱਡ ਕੇ ਨਾ।
ਉਹ ਵੀ ਫਰੰਟ ਬੱਸ ਤੇ ਫਰੰਟ ਤੇ ਆ। 17 17 ਕਿੱਲੇ ਆਏ।
17 ਕਿੱਲੇ 17 ਕਿੱਲੇ।
ਹੈਲੋ।
ਇਹ ਨਾਲ ਕੋ
ਸਤਿ ਸ਼੍ਰੀ ਅਕਾਲ ਓ ਹਾਂ ਹਾਂ ਪਛਾਣ ਲਿਆ ਪਛਾਣ ਲਿਆ।
ਹੈਂ?
ਅੱਛਾ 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 ਹਾਂ ਹਾਂ ਠੀਕ ਹੈ ਠੀਕ ਹੈ ਠੀਕ ਹੈ।
ਕਿਹਾ ਉਹਦਾ ਕਾਲ ਤੇ ਬੁਲਾ ਲਿਓ।
ਹਾਂ ਨਹੀਂ ਨਹੀਂ ਮੈਂ ਤੁਹਾਨੂੰ ਆਪਾਂ ਫੋਨ ਨਹੀਂ ਨਾ ਤੁਹਾਡਾ ਨੰਬਰ ਮੇਰੇ ਕੋਲ ਹੈ ਨਹੀਂ ਸੀ।
ਮੈਂ ਕਿਹਾ ਕਾਲ ਤੇ ਬੁਲਾ ਲਿਓ ਮਾਲਕਾਂ ਨਾਲ ਗੱਲ ਸਿੱਧੀ ਗੱਲ ਕਰਾਂਗੇ।
ਹਾਂ ਹਾਂ ਹਾਂ।
ਆ ਹੈ ਹੈ ਉਧਰ ਨਹੀਂ ਪਿਆਲੀ ਬੜੀ ਟੋਪ ਦੀ ਏ।
ਨਹੀਂ ਨਹੀਂ ਮੈਂ ਤੇ ਇੱਥੇ ਢੋਲ ਬਾਏ ਆਇਆ ਢੋਲ ਬਾਏ ਆਏ ਆ ਇੱਥੇ ਹੁਸ਼ਿਆਰਪੁਰ ਦੇ ਲਾਗੇ।
ਇੱਧਰ ਆਉਂਦੀ ਇਦਾਂ ਦੀ ਏ।